ਕਊਆ ਚਲਾ ਹੰਸ ਕੀ ਚਾਲ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ। ਹੁਣ ਤੁਸੀਂ ਤੁਹਾਡੇ ਦਿਮਾਗ ਦੇ ਵਿੱਚ ਇੱਕ ਸਵਾਲ ਆ ਰਿਹਾ ਹੋਊਗਾ ਕਿ ਮੈਂ ਬਣਾ ਤਾਂ ਰਿਹਾ ਮਾਪਿਆਂ ਦੇ ਲਈ ਇਹ ਵੀਡੀਓ, ਪਰ ਇਹਦੇ ਵਿੱਚ ਮੈਂ ਬੋਲ ਰਿਹਾ ਕਊਆ ਚਲਾ ਹੰਸ ਕੀ ਚਾਲ। ਤਾਂ ਇਹ ਵਾਕਈ ਵੀਡੀਓ ਜਿਹੜੀ ਹੈ, ਇਹਦੇ 'ਚ ਤੁਹਾਨੂੰ ਭੁਲੇਖਾ ਖਾਣ ਦੀ ਲੋੜ ਨਹੀਂ, ਕਿਉਂਕਿ ਇਹ ਵੀਡੀਓ ਮਾਪਿਆਂ ਦੇ ਲਈ ਹੀ ਹੈ। ਪਰ ਇਹਦੇ ਵਿੱਚ ਆਪਾਂ ਉਹਨਾਂ ਗਲਤੀਆਂ ਦਾ ਜ਼ਿਕਰ ਕਰਾਂਗੇ ਜਿਹੜੇ ਕਈ ਵਾਰ ਮਾਪੇ ਕਰ ਦਿੰਦੇ ਆ। ਜਿਵੇਂ ਇਹ ਪੁਰਾਣੀ ਕਹਾਵਤ ਹੈ ਨਾ ਕਿ ਕਊਆ ਚਲਾ ਹੰਸ ਕੀ ਚਾਲ, ਪਰ ਆਪਣੀ ਵੀ ਭੁੱਲ ਗਿਆ। ਮੈਂ ਇਹਦੇ 'ਚ ਪਹਿਲਾਂ ਕਲੀਅਰ ਕਰ ਦੇਣਾ ਚਾਹੁੰਦਾ ਕਿ ਕਿਰਪਾ ਕਰਕੇ ਇਹਨੂੰ ਆਪਣੇ ਆਪ ਤੇ ਪਰਸਨਲੀ, ਵਿਅਕਤੀਗਤ ਤੌਰ ਤੇ ਨਹੀਂ ਲੈਣਾ। ਮੈਂ ਕਿਸੇ ਨੂੰ ਕਊਆ, ਕਾਂ ਜਾਂ ਹੰਸ ਨਹੀਂ ਕਹਿ ਰਿਹਾ, ਇਹ ਸਿਰਫ ਇੱਕ ਐਗਜ਼ਾਮਪਲ ਹੈ, ਉਦਾਹਰਨ ਹੈ। ਤਾਂ ਉਹਦੇ 'ਚ ਕਰਨਾ ਕੀ ਹੈ ਜੀ, ਆਪਾਂ ਜਿਹੜੀ ਅੱਜ ਦੀ ਵੀਡੀਓ ਅਸੀਂ ਜਿਸ ਵਿਸ਼ੇ ਤੇ ਬਣਾ ਰਹੇ ਹਾਂ, ਉਹਦੇ ਵਿੱਚ ਨਾ ਇੱਕ ਫਰਕ ਹੈ ਕਿ ਮਾਪੇ ਅਕਸਰ ਨਾ ਇੱਕ ਗਲਤੀ ਕਰ ਦਿੰਦੇ ਆ ਕਿਤੇ ਨਾ ਕਿਤੇ, ਕਿ ਉਹ ਨਾ ਕੀ ਕਰਦੇ ਆ ਕਿ ਕਿਸੇ ਨੂੰ ਦੇਖ ਕੇ ਆਪਣੇ ਬੱਚੇ ਦੇ ਲਈ ਵੀ ਉਹੀ ਫੈਸਲਾ ਲੈਣ ਦੀ ਕੋਸ਼ਿਸ਼ ਕਰਦੇ ਆ। ਤੇ ਉਹਦੇ ਵਿੱਚ ਕੀ ਹੁੰਦਾ ਹੈ, ਮੰਨ ਮੰਨ ਲਓ ਮੰਨ ਲਓ ਕੁਝ ਪਰਿਵਾਰ ਇਸ ਤਰ੍ਹਾਂ ਦੇ ਹੁੰਦੇ ਆ ਜਿਹਦੇ ਵਿੱਚ ਨਾ ਪਰਿਵਾਰਾਂ ਦੇ ਵਿੱਚ ਦੇਖੋ ਫਾਈਨੈਂਸ਼ੀਅਲ, ਵਿੱਤੀ ਤੌਰ ਤੇ ਫਰਕ ਹੁੰਦਾ ਹੈ ਪਰਿਵਾਰਾਂ ਦੇ ਵਿੱਚ। ਉਹਨਾਂ ਦਾ ਹੋ ਸਕਦਾ ਹੈ ਕਿ ਕਈ ਵਾਰ ਚਾਚੇ ਤਾਇਆਂ ਦੇ ਵਿੱਚ ਵੀ ਫਰਕ ਹੁੰਦਾ ਹੈ, ਕਿਸੇ ਦੀ ਮਿਹਨਤ ਵਧੀ ਹੁੰਦੀ ਹੈ, ਕਿਸੇ ਦੀ ਘੱਟ, ਚਲੋ ਜਿਵੇਂ ਵੀ ਹੈ, ਯਾਨੀ ਉਹਨਾਂ 'ਚ ਵਿੱਤੀ ਤੌਰ ਤੇ, ਫਾਈਨੈਂਸ਼ੀਅਲ ਤੌਰ ਤੇ ਫਰਕ ਹੁੰਦਾ ਜਾਂ ਰਿਸ਼ਤੇਦਾਰਾਂ ਦੇ ਵਿੱਚ ਫਰਕ ਹੁੰਦਾ। ਪਰ ਅਸੀਂ ਕੀ ਕਰਦੇ ਹਾਂ, ਜਦੋਂ ਸਾਡਾ ਕੋਈ ਅਮੀਰ ਰਿਸ਼ਤੇਦਾਰ ਆਪਣੇ ਬੱਚੇ ਨੂੰ ਕਿਸੇ ਬਹੁਤ ਵਧੀਆ ਸਕੂਲ ਦੇ ਵਿੱਚ ਪਾ ਦਿੰਦਾ ਜਾਂ ਉਹ ਉਹਦੇ ਲਈ ਕੋਈ ਇਸ ਤਰ੍ਹਾਂ ਦੇ ਡਿਸੀਜਨ ਲੈਣ ਦਾ, ਕੋਈ ਵਧੀਆ ਚੀਜ਼ ਲੈ ਕੇ ਦੇਤੀ ਜਾਂ ਕੁਛ ਕਰਤਾ, ਤਾਂ ਸਾਨੂੰ ਇਹ ਲੱਗਦਾ ਹੈ ਵੀ ਕਿਤੇ ਸਾਡਾ ਬੱਚਾ ਪਿੱਛੇ ਨਾ ਰਹਿ ਜੇ। ਫਿਰ ਅਸੀਂ ਕੀ ਕਰਦੇ ਹਾਂ, ਅਸੀਂ ਆਪਣੇ ਵਿੱਤੋਂ ਬਾਹਰ ਹੋ ਕੇ ਉਹ ਡਿਸੀਜਨ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਇੱਕ ਗੱਲ ਹਮੇਸ਼ਾ ਧਿਆਨ 'ਚ ਰੱਖਣੀ ਹੈ, ਸਾਨੂੰ ਨਾ ਸਾਨੂੰ ਕਿਤੇ ਕਿਤੇ ਐਂ ਲੱਗਦਾ ਹੈ ਕਿ ਸਾਡਾ ਬੱਚਾ ਕਾਮਯਾਬ ਨਹੀਂ ਹੋਣਾ, ਪੈਸਾ ਲਗਾਉਣ ਨਾਲ ਹੀ ਬੱਚਾ ਕਾਮਯਾਬ ਹੁੰਦਾ। ਜਿੰਨਾ ਪੈਸਾ ਬੱਚਿਆਂ ਲਈ ਕਮਾਉਂਦੇ ਆ ਜੀ ਅਸੀਂ, ਜਿੰਨਾ ਬੱਚਿਆਂ ਤੇ ਖਰਚਾ ਕਰਾਂਗੇ ਓਨਾ ਕਾਮਯਾਬ ਹੋਣਗੇ। ਇੱਕ ਗੱਲ ਯਾਦ ਰੱਖਣਾ ਕਿ ਅਗਰ ਬੱਚੇ ਸਿਰਫ ਪੈਸਾ ਖਰਚਣ ਦੇ ਨਾਲ ਹੀ ਕਾਮਯਾਬ ਹੁੰਦੇ ਹੁੰਦੇ ਤਾਂ ਅੱਜ ਸਿਰਫ ਸਿਰਫ ਉਹਨਾਂ ਲੋਕਾਂ ਦੇ ਬੱਚੇ ਕਾਮਯਾਬ ਹੁੰਦੇ ਜਿਹੜੇ ਬਹੁਤ ਜ਼ਿਆਦਾ ਅਮੀਰ ਹੈ। ਆਮ ਆਮ ਬੱਚੇ ਤਾਂ ਨਿਕਲ ਹੀ ਨਾ ਪਾਉਂਦੇ ਕਿਤੇ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੁੰਦੀ। ਇਸ ਕਰਕੇ ਹਮੇਸ਼ਾ ਆਪਾਂ ਨੇ ਨਾ ਇੱਕ ਇੱਕ ਕੋਸ਼ਿਸ਼ ਕਰਨੀ ਹੈ ਕਿ ਅਸੀਂ ਕਿਤੇ ਵੀ ਕਿਸੇ ਦੀ ਚਾਲ ਚੱਲਣ ਦੀ ਕੋਸ਼ਿਸ਼ ਨਾ ਕਰੀਏ। ਜਦੋਂ ਵੀ ਅਸੀਂ ਕੋਈ ਆਪਣੇ ਬੱਚੇ ਦੇ ਬਾਰੇ ਚ ਫੈਸਲੇ ਲੈਣੇ ਆ, ਅਸੀਂ ਸਭ ਤੋਂ ਪਹਿਲਾਂ ਆਪਣਾ ਵਿੱਤ ਦੇਖੋ ਕਿ ਅਸੀਂ ਕਿੰਨਾ ਖਰਚਾ ਕਰ ਸਕਦੇ ਹਾਂ। ਜ਼ਰੂਰੀ ਨਹੀਂ, ਕਿਸੇ ਵੀ ਲੈਵਲ ਤੇ ਆਪਾਂ ਦੇਖ ਸਕਦੇ ਹਾਂ ਵੀ ਕਿੰਨਾ ਕਰ ਕਰ ਸਕਦੇ ਹਾਂ, ਸਿਰਫ ਓਨਾ ਕਰੋ। ਦੂਜਾ, ਆਪਣੇ ਬੱਚੇ ਦਾ ਆਈਕਿਊ ਲੈਵਲ ਚੈੱਕ ਕਰੋ ਕਿ ਸਾਡਾ ਬੱਚਾ ਕਿੰਨੇ ਜੋਗਾ ਹੈ। ਇਹਦੇ ਲਈ ਸਾਨੂੰ ਆਪਣੇ ਆਪ ਨੂੰ ਤਿਆਰ ਕਰਨਾ ਪਊਗਾ। ਜਿੰਨੇ ਜੋਗਾ ਸਾਡਾ ਬੱਚਾ ਹੈ, ਜਿੰਨਾ ਉਹਦਾ ਆਈਕਿਊ ਲੈਵਲ ਹੈ, ਉਹ ਉਹ ਸਾਨੂੰ ਐਕਸੈਪਟ ਕਰਨਾ ਪਊਗਾ, ਸਵੀਕਾਰ ਕਰਨਾ ਪਊਗਾ। ਤੇ ਉਹ ਉਸ ਤਰ੍ਹਾਂ ਦੇ ਨਾਲ ਸਾਨੂੰ ਜਿਹੜੇ ਹੈ ਫੈਸਲੇ ਉਹ ਬੱਚੇ ਦੇ ਬਾਰੇ ਸੋਚ ਕੇ, ਬੱਚਾ ਕਿੰਨਾ ਕਰ ਸਕਦਾ, ਵਿੱਤੀ ਤੌਰ ਤੇ ਅਸੀਂ ਕਿੰਨਾ ਕਰ ਸਕਦੇ ਹਾਂ, ਉਹਦੇ ਮੁਤਾਬਕ ਹੀ ਸਾਨੂੰ ਫੈਸਲੇ ਲੈਣੇ ਚਾਹੀਦੇ ਆ। ਤਾਂ ਉਹਦੇ 'ਚ ਹੁੰਦਾ ਕੀ ਹੈ, ਫਰਕ ਕੀ ਪੈਂਦਾ ਕਿਤੇ ਨਾ ਕਿਤੇ ਜਾ ਕੇ, ਮਾਪੇ ਜਿਹੜੇ ਆ ਉਹ ਇਸ ਤਰ੍ਹਾਂ ਦੇ ਡਿਸੀਜਨ ਕਈ ਵਾਰ ਲੈਣ ਲੱਗ ਜਾਂਦੇ ਆ ਕਿ ਹਰ ਸਾਲ ਆਪਣਾ ਖਰਚਾ ਬੱਚੇ ਕਰਕੇ ਇੰਨਾ ਜ਼ਿਆਦਾ ਵਧਾ ਲੈਂਦੇ ਆ ਕਿ ਬੱਚਿਆਂ ਲਈ ਕਰਦੇ ਆ। ਇਹ ਕਰਦੇ ਕਰਦੇ ਉਹ ਅੱਠ ਦਸ ਸਾਲ ਇੰਨਾ ਆਪਣੇ ਬੱਚੇ ਤੇ ਖਰਚਾ ਕਰਦੇ ਰਹਿੰਦੇ ਆ ਕਿ ਬਾਅਦ ਦੇ ਵਿੱਚ ਕਿਤੇ ਨਾ ਕਿਤੇ ਉਹਨਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਤੇ ਬਾਅਦ ਦੇ ਵਿੱਚ ਜਦੋਂ ਹੱਥ ਦੇ ਵਿੱਚੋਂ ਗੱਲ ਨਿਕਲ ਜਾਂਦੀ ਹੈ, ਫਿਰ ਉਹ ਬੈਠੇ ਸੋਚੀ ਜਾਂਦੇ ਆ ਕਿ ਸਾਡਾ ਇਹ ਫੈਸਲਾ ਗਲਤ ਸੀ। ਸੋ ਇਸ ਕਰਕੇ ਪਹਿਲਾਂ ਤੋਂ ਹੀ ਇਹ ਸੋਚ ਕੇ ਚੱਲੋ, ਆਪਣੇ ਪਰਿਵਾਰ ਦੇ ਮੁਤਾਬਕ, ਆਪਣੇ ਬੱਚੇ ਦੇ ਆਈਕਿਊ ਲੈਵਲ ਦੇ ਮੁਤਾਬਕ ਤੇ ਕਿੰਨਾ ਸਾਡਾ ਵਿੱਤ ਹੈ, ਉਹ ਸਾਨੂੰ ਕਿੰਨਾ ਅਲਾਉ ਕਰਦਾ ਹੈ ਕਿ ਬੱਚੇ ਤੇ ਖਰਚਾ ਕਰਨ ਦੇ ਲਈ। ਸੋ ਕਿਸੇ ਨੂੰ ਦੇਖ ਕੇ ਕੋਈ ਬੱਚਾ ਤੁਹਾਨੂੰ, ਬੱਚਾ ਦੇਖੋ, ਬੱਚੇ ਤਾਂ ਬੱਚੇ ਹੁੰਦੇ ਆ। ਮੈਂ ਹਰ ਆਪਣੀ ਵੀਡੀਓ ਦੇ ਵਿੱਚ ਕਹਿੰਦਾ ਕਿ ਬੱਚੇ ਹਮੇਸ਼ਾ ਬੱਚੇ ਹੁੰਦੇ ਆ। ਬੱਚੇ ਨੇ ਤਾਂ ਆਲੇ ਦੁਆਲੇ ਤੋਂ ਦੇਖ ਕੇ, ਲੁਭਾਵਣੀਆਂ ਚੀਜ਼ਾਂ ਦੇਖ ਕੇ ਉਧਰ ਵੱਲ ਨੂੰ ਜਾਣਾ ਹੀ ਹੁੰਦਾ। ਪਰ ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ, ਤੁਹਾਡੇ ਤੇ ਨਿਰਭਰ ਕਰਦਾ ਕਿ ਬੱਚੇ ਨੂੰ ਤੁਸੀਂ ਕਿਹੋ ਜਿਹੀ ਸਿੱਖਿਆ ਦਿੰਦੇ ਹੋ। ਬੱਚੇ ਦੇ ਦਿਮਾਗ ਦੇ ਵਿੱਚ, ਮੈਂ ਇਹ ਨਹੀਂ ਕਹਿੰਦਾ ਕਿ ਬੱਚੇ ਦੇ ਦਿਮਾਗ ਦੇ ਵਿੱਚ ਇਹ ਗੱਲਾਂ ਪਾ ਦਿਓ ਕਿ ਤੂੰ ਇਹ ਨਹੀਂ ਕਰ ਸਕਦਾ ਜਾਂ ਅਸੀਂ ਇਹ ਨਹੀਂ ਕਰ ਸਕਦੇ, ਬਿਲਕੁਲ ਨਹੀਂ। ਉਹਨੂੰ ਕੋਲ ਬਿਠਾ ਕੇ, ਜਿਵੇਂ ਪਹਿਲਾਂ ਵੀ ਇੱਕ ਵੀਡੀਓ ਦੇ ਵਿੱਚ ਕਿਹਾ ਕਿ <clears throat> ਜਦੋਂ ਵੀ ਤੁਸੀਂ ਕੋਈ ਗੱਲ ਕਰਦੇ ਹੋ ਤਾਂ ਬੱਚਾ ਅਗਰ ਤੁਹਾਡੇ ਕੋਲ ਬੈਠ ਕੇ ਸਾਰੀਆਂ ਗੱਲਾਂ ਪਰਿਵਾਰ ਦੀਆਂ ਸਿੱਖਦਾ ਹੈ ਕਿ ਅਸੀਂ ਕਿੰਨੇ ਜੋਗੇ ਹਾਂ, ਤਾਂ ਤੁਹਾਨੂੰ ਉਹਦੀ ਕੋਈ ਲਿਮਿਟ ਰੱਖਣ ਦੀ ਲੋੜ ਨਹੀਂ ਪੈਂਦੀ। ਬੱਚੇ ਨੂੰ ਆਪਣੇ ਆਪ ਪਤਾ ਹੁੰਦਾ ਕਿ ਇਹ ਮੈਂ ਕਰ ਸਕਦਾ ਤੇ ਇਹ ਮੈਂ ਨਹੀਂ ਕਰ ਸਕਦਾ। ਤੋ ਸੋ ਸਾਡਾ ਪਰਿਵਾਰ ਹੈ ਜਿਹੜਾ, ਉਹ ਇਹ ਚੀਜ਼ ਮੈਨੂੰ ਲੈ ਕੇ ਦੇ ਸਕਦਾ, ਇਹ ਨਹੀਂ ਲੈ ਕੇ ਦੇ ਸਕਦਾ। ਸੋ ਇੱਕ ਜਾਗਰੂਕ ਮਾਪਿਆਂ ਦੇ ਤੌਰ ਤੇ ਮੈਂ ਤੁਹਾਨੂੰ ਸਿਰਫ ਇਹੀ ਸਲਾਹ ਦਊਂਗਾ ਕਿ ਜਦੋਂ ਵੀ ਆਪਣੇ ਬੱਚੇ ਦੇ ਬਾਰੇ ਚ ਕੋਈ ਵੀ ਫੈਸਲਾ ਲੈਣਾ ਹੈ ਤਾਂ ਉਹਦੇ ਵਿੱਚ ਆਪਣਾ ਵਿੱਤ, ਬੱਚੇ ਦਾ ਆਈਕਿਊ ਲੈਵਲ ਤੇ ਆਪਣੇ ਪਰਿਵਾਰਕ ਸਥਿਤੀ ਨੂੰ ਧਿਆਨ 'ਚ ਰੱਖ ਕੇ ਹੀ ਕੋਈ ਵੀ ਫੈਸਲਾ ਸਾਨੂੰ ਲੈਣਾ ਚਾਹੀਦਾ ਹੈ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।